Payal Malik ਦੇ ਖਿਲਾਫ ਨਹੀਂ ਕੀਤਾ, Arman Malik This is the case regarding, ਮੇਰੇ ਵੱਲੋਂ ਫਾਈਲਡ ਹੈ, ਮੈਂ ਹੀ ਕੰਪਲੇਨੈਂਟ ਹਾਂ ਔਰ ਮੈਂ ਹੀ ਐਡਵੋਕੇਟ ਹਾਂ। Payal Malik, Arman Malik, Kritika Malik. Arman Malik ਦੀ ਇੱਕ ਸ਼ਾਦੀ ਨਹੀਂ ਹੈ, ਪਹਿਲਾਂ ਇੱਕ ਸ਼ਾਦੀ ਸੀ, ਫਿਰ ਦੂਜੀ ਹੋਈ, ਫਿਰ ਤੀਜੀ ਵੀ ਹੈ, ਜਿਹਦਾ ਮੇਰੇ ਕੋਲ ਐਵੀਡੈਂਸ ਹੈਗਾ, ਮੈਂ ਤੁਹਾਨੂੰ ਉਹ ਵੀ ਦੇ ਰਿਹਾ। ਐਂਡ ਫੋਰਥ ਪਰਸਨ ਹੈ ਇਹਨਾਂ ਦਾ ਕੋਈ ਬੜਾ ਬ੍ਰਦਰ ਹੈ ਕਾਲੂ ਭਈਆ। ਇੱਕ ਇਹਨਾਂ ਦੇ ਹੈ ਲਕਸ਼ਦੀਪ ਔਰ ਦੋ ਤਿੰਨ ਕ੍ਰਿਊ ਮੈਂਬਰ ਦਾ ਨਾਮ ਮੈਂ ਤੁਹਾਨੂੰ ਫੋਨ ਦੇ ਵਿੱਚ ਹੈਗਾ ਮੇਰੇ, ਉਹ ਵੀ ਦੱਸ ਦਾਂਗਾ, ਮੇਕਅਪ ਆਰਟਿਸਟ ਤੇ ਕੈਮਰਾਮੈਨਸ, ਇਹ ਸਾਰਿਆਂ ਉੱਪਰ ਕੇਸ ਕੀਤਾ ਗਿਆ।
ਕਾਰਨ ਕੀ ਹੈ ਮਤਲਬ ਕਿ?
ਕਾਰਨ ਜਗ ਜ਼ਾਹਿਰ ਹੈ। ਇਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਕਾਰਨ ਸਾਹਮਣੇ ਆਇਆ ਸੀਗਾ, ਉਹ ਇਹ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸਾਰੀ YouTube, Facebook, Twitter, ਕੋਈ ਵੀ ਐਸਾ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ ਜਿੱਥੇ ਇਹ ਵੀਡੀਓ ਨਹੀਂ ਹੈ। ਸੈਕਿੰਡ ਜਿਹੜਾ ਲੋਕਾਂ ਦੀ ਨਿਗਾਹ 'ਚ ਨਹੀਂ ਆਇਆ, ਸੈਕਿੰਡ ਇਹ ਸੀ, ਇਹ Arman Malik ਹੈ, ਹਨੂਮਾਨ ਜੀ ਦਾ ਸਰੂਪ ਇਸਨੇ ਧਾਰਨ ਕੀਤਾ। This is the matter. ਇਹ ਸਾਰੇ ਬੰਦੇ ਇਸ ਕ੍ਰਾਈਮ 'ਚ ਇਨਵੋਲਵ ਹੈ, ਜਿਨ੍ਹਾਂ ਦੀ photo as per evidence court 'ਚ ਵੀ ਲੱਗ ਚੁੱਕੀ ਔਰ ਮੈਂ ਤੁਹਾਡੇ ਸਾਹਮਣੇ ਵੀ ਰੱਖ ਰਿਹਾ। ਇਸ ਸੰਬੰਧੀ ਕੱਲਾ ਕੋਰਟ ਦੇ ਵਿੱਚ ਨਹੀਂ ਕੇਸ ਪਾਇਆ ਗਿਆ। ਸਭ ਤੋਂ ਪਹਿਲਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ, ਇਹ ਮੇਰੇ ਲੈਟਰ ਹੈਡ ਦੇ ਉੱਪਰ ਉਹਨਾਂ ਨੂੰ complaint through court, through registered post and by every mean, email ਦੇ ਥਰੂ, ਬਾਈ ਹੈਂਡ ਮੈਂ ਐਸਐਸਪੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਇਆ ਪਟਿਆਲਾ। ਪਹਿਲਾਂ ਦਿੱਤੀਆਂ ਗਈਆਂ, ਪੁਲਿਸ ਤੋਂ ਮੰਗ ਕੀਤੀ ਗਈ। ਪੰਜਾਬ ਦੇ ਹਰ ਇੱਕ ਹਿੰਦੂ ਸੰਗਠਨ ਨੇ, ਜਿਸ ਨੂੰ ਇਸ ਚੀਜ਼ ਦਾ ਦੁੱਖ ਤੇ ਰੋਸ਼ ਹੋਇਆ, ਉਸਨੇ ਇਹ ਕੰਪਲੇਂਟ ਦਿੱਤੀ ਹੈ, ਮੰਗ ਪੱਤਰ ਦਿੱਤਾ ਹੈ, ਬਟ ਅੱਜ ਤੱਕ ਟਿਲ ਡੇਟ ਕੋਈ ਕਾਰਵਾਈ ਨਹੀਂ।
ਉਹਨਾਂ ਮੰਦਰ ਆਏ ਸੀ ਕੱਲ੍ਹ, ਸ਼੍ਰੀ ਕਾਲੀ ਮਾਤਾ ਮੰਦਰ ਆਏ ਸੀਗੇ, ਮਾਫੀ ਮੰਗੀ ਔਰ ਮਾਫੀ ਕੀਤਾ ਗਿਆ, ਉਹਨਾਂ ਨੂੰ ਸੇਵਾ ਲਾਈ ਗਈ ਸੀ, ਉਹ ਕੀਤੀ। ਉਸ ਤੋਂ ਬਾਅਦ ਲੁਧਿਆਣੇ ਗਏ, ਲੁਧਿਆਣੇ ਮਾਫ ਕੀਤਾ ਗਿਆ ਉਹਨਾਂ ਨੂੰ। ਤੁਸੀਂ ਵੀ ਪਟਿਆਲੇ ਮੰਦਰ ਦੇ ਵਿੱਚ ਸੀਗੇ, ਤੁਸੀਂ ਵੀ ਉਦੋਂ ਉੱਥੇ ਹਾਮੀ ਭਰੀ ਸੀ ਮਾਫੀ ਦੀ। ਕੀ ਕਾਰਨ ਹੈ ਹੁਣ ਤੁਸੀਂ ਉਹ ਕੇਸ ਕਰ ਰਹੇ ਹੋ?
ਮਾਫੀ ਦੇਣਾ ਹਿੰਦੂ ਧਰਮ ਦਾ ਬੜੱਪਨ ਹੈ। ਮੈਂ ਮਾਫੀ ਦੇਣ ਜਾਂ ਕਿਸੇ ਦੇ ਵਿਰੋਧ ਜਾਂ ਕਿਸੇ ਦੇ ਖਿਲਾਫ ਨਹੀਂ ਹੈ। ਮੈਂ ਸ਼੍ਰੀ ਕਾਲੀ ਮਾਤਾ ਜੀ ਮੰਦਿਰ ਦਾ ਪੰਚਾਨੰਦ ਗਿਰੀ ਮਹਾਰਾਜ, ਉਹਨਾਂ ਨੇ ਮੈਨੂੰ ਲੀਗਲ ਐਡਵਾਈਜ਼ਰ ਲਗਾਇਆ ਸੀਗਾ। ਮੈਂ ਤੁਹਾਨੂੰ ਐਵੀਡੈਂਸ ਵੀ ਦੇ ਰਿਹਾ। ਕਾਫੀ ਸਾਲਾਂ ਤੋਂ ਮੰਦਿਰ ਦੀ ਸੇਵਾ ਕਰ ਰਿਹਾ। ਪੰਜਾਬ ਦਾ ਕੋਈ ਹਿੰਦੂ ਸੰਗਠਨ, ਕੋਈ ਵੀ ਧਾਰਮਿਕ ਸੰਗਠਨ, ਸਾਰਿਆਂ ਨਾਲ ਮੇਰਾ ਅੱਛਾ ਵਿਹਾਰ ਹੈ। ਮਾਫੀ ਦੇਣ ਦਾ ਮੈਂ ਵਿਰੋਧ ਨਹੀਂ ਕਰਦਾ, ਹਰ ਧਰਮ ਮਾਫੀ ਦਿੰਦਾ, ਬਟ ਲਾਅ ਇੱਕ ਡਿਫਰੈਂਟ ਚੀਜ਼ ਹੈ। ਲਾਅ ਦੇ ਮੁਤਾਬਕ ਇਸ ਬੰਦੇ ਨੇ, Arman Malik ਨੇ, as per his social media accounts, Instagram, Facebook, YouTube ਦੇ ਉੱਪਰ ਇਹ ਤਿੰਨ ਘਰ ਵਾਲੀਆਂ ਸ਼ੋਅ ਕਰਦਾ, ਜਿਹੜਾ ਕਿ Hindu Marriage Act 1955, section 5, section 17, section 4 and section 490 IPC, now section 82 in the BNS, that is, ਇਹਦੇ ਵਿੱਚ ਮੈਂ ਕੇਸ ਵੀ ਪਾਇਆ ਔਰ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਸੀ ਔਰ ਸਾਰਾ ਐਵੀਡੈਂਸ ਵੀ ਨਾਲ ਲਾਇਆ। ਈਵਨ ਕਿ ਮੇਰੇ ਕੋਲ ਤਾਂ ਇੱਕ ਐਸੀ ਵੀਡੀਓ ਹੈ ਜਿਹਦੇ ਵਿੱਚ ਜਿਹੜੀ ਇਹਨਾਂ ਦੀ ਤੀਜੀ ਵਾਈਫ ਹੈ ਲਕਸ਼ਦੀਪ, she is pregnant, ਉਹ ਪ੍ਰੈਗਨੈਂਟ ਹੈ ਔਰ ਉਹ ਪਾਇਲ ਕਹਿ ਰਹੀ ਹੈ ਕਿ ਇਹ ਅਨਮੈਰਿਡ ਹੈ ਔਰ ਇਹ ਪ੍ਰੈਗਨੈਂਟ ਹੈ। ਉਹ ਸਟ੍ਰਿਪ ਵੀ ਦਿਖਾ ਰਹੀ ਹੈ ਪ੍ਰੈਗਨੈਂਸੀ ਟੈਸਟ ਦੀ, ਮੈਂ ਤੁਹਾਨੂੰ ਲਿੰਕ ਦੇ ਸਕਦਾ। ਸੈਕੰਡਲੀ, ਇੱਕ ਬੰਦਾ, ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰੇ, ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਦੋ ਵਾਈਫਸ ਨੂੰ ਔਰ ਈਵਨ ਕਿ ਤਿੰਨ ਵਾਈਫਸ ਨੂੰ ਉਹ ਦੱਸ ਰਿਹਾ ਹੈ ਕਿ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਬੱਚੇ ਉਹ ਵੀਡੀਓਜ਼ ਨਹੀਂ ਦੇਖਦੇ? ਕਿਸ ਬੰਦੇ ਦੀ ਫੈਮਿਲੀ ਕੋਲ ਉਹ ਵੀਡੀਓ ਨਹੀਂ ਗਈਆਂ? ਸੋਸਾਇਟੀ ਤੇ ਕੀ ਅਸਰ ਪੈ ਰਿਹਾ? ਸੋਸਾਇਟੀ ਦੀ ਇਸ ਗੰਦਗੀ ਨੂੰ ਕੌਣ ਸਾਫ਼ ਕਰੇਗਾ? ਛੋਟੇ ਛੋਟੇ ਬੱਚੇ ਆ, ਭੋਲੇ ਹੁੰਦੇ ਆ ਮਨ ਦੇ, ਉਹਨਾਂ ਦੇ ਛੋਟੇ ਭੋਲੇ ਮਨ ਤੇ ਕੀ ਅਸਰ ਪੈ ਰਿਹਾ ਇਸ ਚੀਜ਼ ਦਾ?
ਹੁਣ ਤੁਹਾਨੂੰ ਦਿੱਕਤ
ਤੁਸੀਂ ਦੱਸੋ, ਤੁਹਾਨੂੰ ਇਹ ਸਹੀ ਲੱਗਦਾ? ਸੈਕੰਡਲੀ, ਜਿਹੜੇ ਕ੍ਰਾਈਮ ਰਿਲੀਜਨ ਨਾਲ ਰਿਲੇਟਡ ਹੈ, ਮਤਲਬ ਜੋ ਧਾਰਮਿਕ ਭਾਵਨਾਵਾਂ ਆਹਤ ਹੋਈਆਂ, ਉਹ ਵੀ ਸੈਕਸ਼ਨਸ ਮੈਂ ਤੁਹਾਨੂੰ ਡਿਟੇਲ 'ਚ ਦੱਸ ਸਕਦਾ, ਦੱਸੋ।
ਤੁਹਾਨੂੰ ਜਿਹੜੀ ਧਾਰਮਿਕ ਭਾਵਨਾ ਦੇ ਠੇਸ ਪਈ, ਉਹਦੇ ਉੱਪਰ ਐਕਸ਼ਨ ਲੈ ਰਹੇ ਹੋ ਜੇ ਉਹਨਾਂ ਦੀ ਪਰਸਨਲ ਜ਼ਿੰਦਗੀ ਦੇ ਉੱਪਰ ਲੈ ਰਹੇ ਹੋ?
ਟੋਟਲ ਓਵਰਆਲ ਇਸ ਦੇ ਸਨੈਪਚੈਟ, ਫੇਸਬੁੱਕ ਅਕਾਊਂਟ ਸਾਰੇ ਬੰਦ ਕਰਾਵਾਂਗੇ, ਥਰੂ ਕੋਰਟ ਕਰਾਵਾਂਗੇ।
ਲੀਗਲ ਤਰੀਕੇ ਨਾਲ ਕਰਾਵਾਂਗੇ। ਇਸ ਦੀ ਜਿਹੜੀਆਂ ਦੋ ਵਾਈਫਸ ਜਾਂ ਤਿੰਨ ਵਾਈਫਸ, ਉਹ ਕੋਰਟ 'ਚ ਆ ਕੇ ਦੱਸੂਗਾ ਵੀ ਕਿੱਥੋਂ ਆਈਆਂ, ਕਿਵੇਂ ਵਿਆਹ ਕਰਾਇਆ, what is the legal right behind that.
ਪਰ Arman Malik ਦਾ ਇਹ ਕਹਿਣਾ, ਮੈਂ ਹਿੰਦੂ ਫੈਮਿਲੀ 'ਚੋਂ, ਮੇਰਾ ਆਧਾਰ ਕਾਰਡ ਹਿੰਦੂ ਦੇ ਨਾਮ ਤੇ, ਮੈਂ ਹਿੰਦੂ ਫੈਮਿਲੀ 'ਚੋਂ ਪੈਦਾ ਹੋਇਆ।
ਠੀਕ ਹੈ।
ਆਪਣੇ ਸਿਰਫ ਆਪਣੇ ਕੰਮ ਕਾਰ ਲਈ ਮੈਂ ਅੱਜ ਮਸ਼ਹੂਰ ਹੋ ਗਿਆ ਤਾਂ ਮੈਨੂੰ ਮੇਰਾ ਫਾਇਦਾ ਚੱਕ ਰਿਹਾ, ਮੈਨੂੰ ਮੇਰੀ ਵਾਈਫ ਤੋਂ ਗਲਤੀ ਹੋ ਗਈ ਤਾਂ ਮੈਨੂੰ ਨਜਾਇਜ਼ ਤੰਗ ਕਰ ਰਹੇ।
ਤੁਸੀਂ ਕਹਿ ਰਹੇ ਹੋ Arman Malik ਹਿੰਦੂ ਹੈ?
ਜੋ ਉਹਨਾਂ ਦਾ ਕਹਿਣਾ।
ਠੀਕ ਹੈ, ਮੰਨ ਲਿਆ। ਹਿੰਦੂ ਮੈਰਿਜ ਐਕਟ ਆ ਰਿਹਾ। ਹਿੰਦੂ ਮੈਰਿਜ ਦੇ ਐਕਟ ਦੇ ਮੁਤਾਬਕ ਇੱਕ ਲੀਗਲ ਵਾਈਫ ਅਲਾਉਡ ਹੈ ਔਰ ਉਹ ਖੁਦ ਮੰਨ ਰਿਹਾ ਕਿ ਉਹਦੀਆਂ ਤਿੰਨ ਵਾਈਫਸ ਨੇ। ਐਵੀਡੈਂਸ ਹੈ ਨਾ, ਤੁਸੀਂ ਐਵੀਡੈਂਸ ਖੁਦ ਵੀ ਲੈ ਸਕਦੇ ਹੋ ਕਿਤੋਂ।
ਹੁਣ ਅੱਗੇ ਕਿਵੇਂ ਦੀ ਕਾਰਵਾਈ ਦੀ ਤਿਆਰੀ ਤੁਹਾਡੀ?
ਕਾਰਵਾਈ ਤਾਂ ਜੋ ਐਜ਼ ਪਰ ਲਾਅ ਹੋਏਗੀ, ਮੈਂ ਤਾਂ ਕਾਰਵਾਈ ਕਰਵਾਉਂਗਾ ਕੋਰਟ ਦੇ ਵਿੱਚ ਵੀ, ਤੇ ਪੁਲਿਸ ਅੱਗੇ ਮੰਗ ਕੀਤੀ ਹੋਈ ਹੈ। ਪੁਲਿਸ ਦੇ ਕੋਲ ਸਾਰਾ ਰਿਕਾਰਡ, ਸਾਰਾ ਸਬੂਤ ਪੈਨ ਡਰਾਈਵ 'ਚ ਪਾ ਕੇ ਵੀ ਦਿੱਤਾ ਗਿਆ, ਅਟੈਚ ਵੀ ਕੀਤਾ ਗਿਆ ਈਮੇਲ ਤੇ, ਸਾਰੀਆਂ ਵੀਡੀਓਜ਼, ਸਾਰੇ ਸਬੂਤ। ਇਹ ਕਾਰਵਾਈ ਹੋਣੀ ਬਹੁਤ ਜ਼ਰੂਰੀ ਵੀ ਹੈ ਔਰ ਇੱਕ ਅਸੀਂ ਭਾਰਤ ਦੇਸ਼ ਦੇ ਵਸਨੀਕ ਹਾਂ, ਸਾਡਾ ਹੀ ਇੱਕ ਸੱਭਿਅਤਾ ਹੈ, ਸਾਡਾ ਇੱਕ ਕਲਚਰ ਹੈ। ਜੇ ਕੋਈ ਵੀ ਬੰਦਾ, ਹੁਣ ਤੁਹਾਨੂੰ ਯਾਦ ਹੋਊਗਾ ਪਿੱਛੇ ਜਿਹੇ ਇੱਕ ਕਪਲ ਸੀਗਾ ਜਿਹੜਾ ਹੁਣ ਫੋਰਨ ਚਲਾ ਗਿਆ ਹੈ ਨਾ, ਤਾਂ ਉਸ ਦੇ ਉੱਪਰ ਵੀ ਲੋਕਾਂ ਨੇ ਉਸ ਦਾ ਵਿਰੋਧ ਕੀਤਾ। ਤਾਂ ਜੇ ਅਗਰ ਇਸ ਸੁਸਾਇਟੀ ਨੂੰ ਕੋਈ ਡਿਲੂਟ, ਮਤਲਬ ਕੋਈ ਇਸ ਸੁਸਾਇਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੰਦਗੀ ਕਰੇਗਾ ਤਾਂ ਉਹ ਉਸ ਨੂੰ ਰੋਕਣਾ ਚਾਹੀਦਾ। ਪਹਿਲਾਂ ਤਾਂ ਹੱਕ ਹੈਗਾ ਪੁਲਿਸ ਦਾ, ਆਫਟਰ that court ਹੈਗਾ।